ਆਹ ਬੱਚਾ ਜੀ, ਠੀਕ ਆ ਜੀ, ਆਹ ਦੇਖੋ।
ਵਾਹਿਗੁਰੂ।
ਵੇਖੀ, ਆਹ ਦੇਖੋ।
ਸੂਗੀ।
ਠੀਕ ਆ, ਠੀਕ ਆ।
ਹਾਂਜੀ, ਅਜੇ ਦਿਨ ਪੰਜ ਚਾਰ ਲੈ ਜੂਗੀ।
ਵੀ ਚੰਗੀ ਬਣਦੀ ਥਣ ਦੀ ਹੈ, ਕੋਈ ਦੋ ਚੌਂ ਦੇ ਦਿਨਾਂ ਦੇ ਵਿੱਚ ਪੂਰੀ ਪ੍ਰੋਪਰ ਤਿਆਰੀ ਕਰ ਜੂਗੀ। ਇੱਥੇ ਕਣ ਕੇ ਪਸ਼ੂ ਦਾ ਪਤਾ ਨਹੀਂ ਹੁੰਦਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੁਰਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਹੋਣਾਂ ਦਾ ਘਰ। ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਕੋਈ 2 4 5 ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਕਿਸੇ ਟਾਈਮ ਵੀ ਮੇਰਾ ਭਰਾ ਕੋਈ ਵੀਡੀਓ ਵੇਖ ਕੇ ਵੀ ਆ ਜਾਂਦੇ ਹੋ ਤੁਸੀਂ, ਠੀਕ ਹੈ ਜੀ, ਬਗੈਰ ਵੀਡੀਓ ਤੋਂ ਵੀ ਆਉਂਦੇ ਹੋ ਤੇ ਦੋ ਚਾਰ ਨਗ ਜਿਹੜੇ ਇੱਥੇ ਖੜੇ ਹੁੰਦੇ ਆ, ਠੀਕ ਹੈ ਜੀ। ਤੇ ਖਾਸ ਤੌਰ ਤੇ ਵਹਿੜਾਂ ਦਾ ਕੰਮ ਆ ਜ਼ਿਆਦਾਤਰ, ਜਿਹੜੇ ਨਗਾਂ ਦੀ ਗੱਲ ਕਰੀਏ, ਪਸ਼ੂਆਂ ਦੀ ਗੱਲ ਕਰੀਏ ਤਾਂ ਵਹਿੜਾਂ ਆਉਂਦੀਆਂ ਨੇ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ। ਇੱਕ ਵਹਿੜ ਗੱਭਣ ਤੇ ਦੋ ਸੂਈਆਂ ਨੇ, ਠੀਕ ਹੈ ਜੀ। ਜਿਹੜੀਆਂ ਵਹਿੜਾਂ ਸੂਈਆਂ ਨੇ, ਕਿੰਨੇ ਦੁੱਧ ਤੇ ਕਿੰਨੇ ਬੋਲੇ ਤੇ ਆ, ਕੀ ਸੂਵੇ ਦਾ ਰਿਕਾਰਡ ਆ, ਸੂਵੇ ਕਿੰਨਵੇਂ ਆ, ਕੀ ਮੁੱਲ ਪੜਤਾ ਰਹੂਗਾ, ਉਹ ਪੂਰੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤਰੀਕ ਅੱਜ 10 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ। ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਗੁਰਲਾਲ, ਕੀ ਹਾਲ ਚਾਲ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਅੱਛਾ ਵੀਰ ਗੁਰਲਾਲ, ਤਿੰਨ ਨਗ ਅੱਜ ਫਿਰ?
ਹਾਂਜੀ, ਤਿੰਨ ਪਸ਼ੂ ਆ ਸੰਧੂ ਸਾਹਿਬ।
ਦੋ ਸੂਈਆਂ, ਇੱਕ ਗੱਬਣ।
ਤਾਜ਼ੀਆਂ ਸੂਈਆਂ ਸੰਧੂ ਸਾਹਿਬ, ਅਜੇ ਬੌਲੇ ਤੇ ਆ ਤੇ ਆਹ ਕਰਮਾਂ ਵਾਲੀ ਤਿਆਰ ਵਾ ਅੱਜ, ਸੂਪੇ ਭਲਕੇ ਸੂਪੇ, ਹਰੀ ਰੰਗ ਦੀ ਤਿਆਰ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਜੀ।
ਲਓ ਵੀ ਭਰਾਵੋ, ਠੀਕ ਆ ਜੀ, ਦੋ ਸੂਈਆਂ ਨੇ ਕਰਮਾਂ ਵਾਲੀਆਂ ਬੌਲੇ 'ਚ ਆ, ਇੱਕ ਵਹਿੜ ਤਿਆਰੀ ਦੇ ਵਿੱਚ ਆ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਉਹ ਵੀ, ਠੀਕ ਆ ਜੀ। ਤੇ ਇਹ ਜਿਹੜੀਆਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ ਪੂਰੀ ਤਸੱਲੀ ਦੇ ਨਾਲ, ਆਪਾਂ ਥਣ ਦੇ ਦਿਖਾ ਦਿੰਦੇ ਆ ਤੁਹਾਨੂੰ ਹੁਣ ਬੌਲੇ ਕਿੰਨੇ ਤੇ ਆ। ਤੇ ਗੁਰਲਾਲ, ਸ਼ੁਰੂਆਤ ਇੱਥੋਂ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ ਸੰਧੂ ਸਾਹਿਬ।
ਤੇ ਕੀ ਵੀਰੇ ਦੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਕਰਮਾਂ ਵਾਲੀ।
ਆ।
ਇਹ ਸਾਹੀਵਾਲ ਦਾ ਗਰਲੈਂਡੋ ਦਾ ਕ੍ਰਾਸ ਆ ਜੀ।
ਠੀਕ ਹੈ ਜੀ।
ਹਾਂਜੀ, ਤਿਆਰੀ ਤੇ ਹੀ ਆ, ਦਿਨ ਪੰਜ ਚਾਰ ਲੈ ਜੂਗੀ ਅਜੇ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਕੋਈ 13 14 ਕਿਲੋ ਦਾ ਰਿਹਾ ਵਾ ਤੇ ਦੁੱਧ 15 ਤੋਂ ਪਲੱਸ ਕਰਮਾਂ ਵਾਲੀ ਕੱਢੂਗੀ ਐਤਕੀਂ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਸੈਕਿੰਡ ਟਾਈਮਰ ਆ, ਦੂਜਾ ਸੂਆ ਵਹਿੜ ਨੇ ਸੂਣਾ ਤੇ 15 14 ਲੀਟਰ ਵੀਰਾਂ ਦਾ ਵੀ ਦੁੱਧ ਪਹਿਲੇ ਸੂਏ ਚ ਆ ਗਈ ਆ, ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਆ, ਗਰਲੈਂਡੋ ਦਾ ਤੇ ਕੋਈ ਵੀਰ ਸਾਹੀਵਾਲ ਦਾ ਕ੍ਰੋਸ ਮੰਨ ਲਏ, ਠੀਕ ਆ ਜੀ। ਦੂਜਾ ਸੂਆ ਵਹਿੜ ਨੇ ਸੂਣਾ। ਭਾਂਡੇ ਭੁੰਡੇ ਦੀ ਜਿੰਨੀ ਵੀ ਆ ਬਣਤਰ ਆਪਾਂ ਤੁਹਾਨੂੰ ਥਣ ਦੇ ਵਿੱਚ ਨੇੜੇ ਤੋਂ ਇੱਕ ਵਾਰੀ ਦਿਖਾ ਦਿੰਦੇ ਆ, ਉਸ ਤੋਂ ਬਾਅਦ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਵਾਂਗੇ। ਹੈ ਠੰਡੀ ਧੀਰੀ ਸੀਲ ਸਲਾ ਕੇ ਗੁਰਲਾਲ?
ਠੰਡੀ ਠਾਰ ਸੰਧੂ ਸਾਹਿਬ, ਕੋਈ ਗੱਲ ਨਹੀਂ ਇਹੋ ਜੀ।
ਠੀਕ ਹੈ ਮਹਾਰਾਜ।
ਹਾਂਜੀ।
ਠੀਕ ਹੈ ਜੀ। ਆਹ ਥਣ ਦੋਸਤੋ ਥੋੜੀ ਜਿਹੀ ਭਲੂਣ ਪਾ ਜਾਂਦੇ ਆ ਪਸ਼ੂ, ਠੀਕ ਹੈ ਜੀ, ਜਦੋਂ ਸੂਣ ਦਾ ਬਿਲਕੁਲ ਨੇੜ ਹੁੰਦਾ ਤੇ ਥੋੜੀਆਂ ਭਲਾਂ ਭਲਾਂ ਹਵਾਨੇ ਦੇ ਉੱਪਰ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਹੈ ਜੀ। ਸੂ ਸਵਾ ਕੇ ਭਲਾਂ ਤੋਂ ਬਾਅਦ ਥਣ ਪੂਰਾ ਹੱਥੀ ਮੁੱਠੀ ਦੇ ਵਿੱਚ ਆ ਜਾਊਗਾ, ਠੀਕ ਹੈ ਜੀ।
ਸੰਧੂ ਸਾਹਿਬ ਅਜੇ ਛਿੱਗੀ, ਅਜੇ ਕੰਨੀਆਂ ਬਿਲਕੁਲ ਬਰਾਬਰ ਨਹੀਂ ਕੀਤੀਆਂ ਕਰਮਾਂ ਵਾਲੀ ਨੇ।
ਅੱਛਾ ਜੀ।
ਪਿਓਰ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਲਿਆਓ ਕੱਢੋ ਬਾਹਰ ਇੱਧਰ।
ਆਹ ਦੇਖੋ ਜੀ, ਠੀਕ ਆ। ਸੋ ਬਾਡੀ ਬੂਡੀ ਸਟਰਕਚਰ ਜਿਹੜਾ ਦੋਸਤੋ ਉਹ ਕਰੋ ਚੈੱਕ ਤੁਸੀਂ, ਠੀਕ ਆ ਜੀ। ਹਵਾਨਾ ਚੱਡਾ ਕਰਮ ਵਾਲੀ ਚੰਗਾ ਬਣਾਈ ਜਾਂਦੀ ਆ ਤੇ ਕੋਈ ਇੱਕ ਦੋ ਦਿਨਾਂ ਦੇ ਵਿੱਚ, ਕੋਈ ਦੋ ਚੌਂ ਦੇ ਦਿਨਾਂ ਦੇ ਵਿੱਚ ਪੂਰੀ ਪ੍ਰੋਪਰ ਤਿਆਰੀ ਕਰ ਜੂਗੀ। ਇੱਥੇ ਕਣ ਕੇ ਪਸ਼ੂ ਦਾ ਪਤਾ ਨਹੀਂ ਹੁੰਦਾ ਕਿ ਲੈ ਜੇ ਤਾਂ 2-4 ਦਿਨ ਲੈ ਵੀ ਜਾਵੇ। ਵੈਸੇ ਤਿਆਰੀ ਥੱਲੇ ਵੀ ਕਰਮ ਵਾਲੀ ਬਾ ਕਮਾਲ ਕਰੀ ਬੈਠੀ ਹੈ, ਠੀਕ ਆ ਜੀ। ਆਹ ਵੇਖੋ।
ਸੰਧੂ ਸਾਹਿਬ, ਜਿਨ੍ਹਾਂ ਤੋਂ ਲਈ ਘਰ ਵਾਲਿਆਂ ਦੇ ਵੀ ਪਹਿਲੇ ਸੂਏ ਆ ਜਿੰਨੀ ਬਣੀ ਕਰਮ ਵਾਲੀ, ਇੰਨੀ ਹੋਰ ਬਣ ਕੇ ਜੀ ਦੂਜੇ ਸੂਏ ਸੂਗੀ।
ਠੀਕ ਹੈ, ਠੀਕ ਹੈ।
ਹਾਂਜੀ, ਅਜੇ ਦਿਨ ਪੰਜ ਚਾਰ ਲੈ ਜਾਊਗੀ।
ਵੀ ਚੰਗੀ ਬਣਦੀ ਥਣਦੀ ਆ।
ਚੰਗੀ ਸੰਧੂ ਸਾਹਿਬ, ਥਣ ਥੁਣ ਮੱਝਾਂ ਵਾਲਾ ਲੱਗਾ, ਤੁੱਪਣ ਤੁੱਪਣ ਇੱਕ ਨੰਬਰ ਕਰਮ ਵਾਲੀ।
ਹਾਂ ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਤੇ ਆਹ ਜਿਹੜੀ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਚੈੱਕ ਕਰੋ, ਕੋਈ ਕਾਲ ਛਾਲ ਨਹੀਂ ਹੈਗੀ, ਠੀਕ ਆ ਜੀ। ਵੈਸੇ ਪਸ਼ੂ ਮਾੜਾ ਮੋੜ ਕੇ ਉੱਪਰੇ ਬੰਦੇ ਤੋਂ ਮਾੜਾ ਮੋਟਾ ਡੁੱਕਰ ਜੇ, ਉਹ ਗੱਲ ਵੱਖਰੀ ਆ, ਬਾਕੀ ਕੋਈ ਕਾਹਲਾ ਪੈਣ ਵਾਲਾ ਪਸ਼ੂ ਨਹੀਂਗਾ, ਠੀਕ ਆ। ਆਹ ਦੇਖੋ, ਬਾਕੀ ਹਵਾਨਾ ਚੱਡਾ ਬਿਲਕੁਲ ਇੱਕ ਸਾਰ ਆ। ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਜੇ, ਪੱਧਰ ਵਿਖਾਲਾ। ਗਾਰਡ ਦੀ ਗੱਲ ਕਰੀਏ, ਅਗਲੇ ਪਾਸੇ ਦੀ ਗੱਲ ਕਰੀਏ, ਅੱਗੋਂ ਵੀ ਕਾਫੀ ਸਟਾਰਟ ਹੁੰਦਾ ਬਿਲਕੁਲ ਧੁੰਨ ਤੋਂ, ਠੀਕ ਆ ਜੀ। ਸੋ ਬੇਨ ਬੂਨ ਹਵਾਨੇ ਚੱਡੇ ਦੇ ਉੱਪਰ ਕਾਫੀ ਆ ਤੇ ਸੂਪੂਗੀ ਕਰਮ ਵਾਲੀ 2-4 ਦਿਨ, ਬਾਕੀ ਚਲੋ ਜਿੰਨਾ ਕੁ ਸਮਾਂ ਲੈ ਜੇ ਓਨਾ ਹੀ ਤੇ ਲਈ ਚੰਗਾ, ਓਨੀ ਥੱਲੇ ਬਣ ਥਣ ਕੇ ਚੰਗੀ ਤਿਆਰੀ ਕਰ ਜੂਗੀ, ਠੀਕ ਆ। ਇਧਰੋਂ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆਹ ਵੇਖੋ ਜੀ, ਆਹ ਦੇਖੋ, ਠੀਕ ਹੈ। ਗੁਰਲਾਲ ਚੰਗੀ ਆ ਬੈੜ ਹਨਾ, ਬਾਕੀ ਹਾਂ ਪਲੀ ਪਲੋਸੀ ਹੈ ਪੂਰੀ।
ਬਹੁਤ ਚੰਗੀ ਸੰਧੂ ਸਾਹਿਬ, ਰਾਜੀ ਰੂਜੀ ਪਲੀ ਪਲੋਸੀ ਆ ਕਰਮ ਵਾਲੀ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰਤਾ?
ਮੁੱਲ ਸੰਧੂ ਸਾਹਿਬ ਪਿਛਲੀ ਵਾਰ ਵੀ ਛੋਟੇ ਛੋਟੇ ਕੀਤੇ ਤੇ ਐਤਕੀ ਵੀ ਛੋਟੇ ਛੋਟੇ ਹੀ ਆ, ਕੋਈ 60 ਨਹੀਂ 65 ਨਹੀਂ, ਮੁੱਲ ਜੋ ਮਰਜ਼ੀ ਇਹਦਾ ਕਰੀ ਜਾਈਏ, ਲਾਸਟ ਆਪਾਂ 55,000 ਦੀ ਵੱਛੀ ਦੇਣੀ ਆ।
ਹਾਂਜੀ, ਹਾਂ, ਐਂਡ ਤੋਂ ਐਂਡ ਆਪਾਂ ਇੱਕੋ ਇੱਕ ਗੱਲ ਕਰਿਆ ਕਰਨੀ ਵੀ ਕਸਰਾਂ ਜਿਹੀਆਂ ਕੱਢ ਕੇ ਗੱਲ।
ਸੰਧੂ ਸਾਹਿਬ ਤਦੇ ਐਵੇਂ 65 ਮੰਗ ਕੇ ਕਹੀ ਜਾਈਏ 62 ਦੀ, ਮੁੜ ਕੇ 60 ਦੀ, ਮੁੜ ਕੇ 58 ਦੀ, ਉਹ ਕੰਮ ਨਹੀਂ ਹੈਗਾ।
ਹਾਂਜੀ,
ਮੁੱਲ 60 65 ਜੋ ਮਰਜ਼ੀ ਆ, ਲਾਸਟ 55,000 ਚੋਂ ਆਪਾਂ ਛੋਟ ਛੱਪਾ ਕਰਨਾ। ਹਾਂਜੀ
ਲਓ ਵੀ 55,000 ਦੇ ਵਿੱਚੋਂ ਦੋਸਤੋ ਐਂਡ ਹੋਣਾ ਜੇ, ਛੋੜ ਛੱਪਾ ਹੀ ਹੋਣਾ ਜੇ, ਠੀਕ ਆ ਜੀ। ਕੋਈ ਵੀਰ ਆ ਜੇ, ਕੋਈ ਰੱਸਾ ਚੜਾਈ ਹੋਊਗੀ ਪ੍ਰੇਮ ਮੁਹੱਬਤ ਦੇ ਨਾਲ। ਆਹ ਰੇਟ ਆ, ਠੀਕ ਆ ਜੀ। ਕੋਈ ਜ਼ਿਆਦਾ ਮਾਰਜਨ ਕਹਿ ਦਈਏ ਵੀ 70, ਇੱਥੇ ਬਾਅਦ ਕਿਸੇ ਵੀਰ ਦਾ ਰੇਟ ਨਾ ਬਣੇ ਵੀ 55,000 ਦੀ ਲੈ ਦੇ ਆ, ਠੀਕ ਆ ਜੀ।
ਸੰਧੂ ਸਾਹਿਬ, ਧੁੰਦ ਤੋਂ ਚੱਡਾ ਸ਼ੁਰੂ ਹੁੰਦਾ ਤੇ ਕਰਮ ਵਾਲੀ ਤੂੰ ਤੱਕ ਐ ਲੱਗੀ ਫਿਰਦੀ ਜਿਹੜੀ ਗੱਲ ਵਾ।
ਹਾਂ, ਸੋਹਣਾ ਸਟਰਕਚਰ ਆ, ਲੇਵੇ ਦਾ ਵੀ ਸੋਹਣਾ, ਬਾਕੀ ਹੈ ਵੀ ਸਰੀਰ ਬਣਤਰ ਵੀ ਚੰਗੀ ਆ, ਮਜ਼ਬੂਤ ਆ ਪੂਰੀ ਕਰਮ ਵਾਲੀ, ਇਹ ਨਹੀਂ ਕੋਈ ਗੱਲ।
ਹਾਂਜੀ ਜੀ, ਇਹ ਬਹੁਤ ਸੋਹਣੀ ਸੰਧੂ ਸਾਹਿਬ, ਚਲੋ ਜਿੰਨੀ ਵੀ ਸੁਥਰੀ ਆ। ਹਾਂਜੀ,
ਨਾਲੇ ਕੋਈ ਕਾਲ ਛਾਲ ਕੋਈ ਫੋਂ ਫੋਂ ਨਹੀਂ ਕਰਨ ਵਾਲੀ ਹੈਗੀ।
ਨਾ ਨਾ ਕੋਈ ਉਹੋ ਜਿਹੀ ਗੱਲ ਨਹੀਂ ਸੰਧੂ ਸਾਹਿਬ, ਬਿਨਾਂ ਮੰਗੇ ਤੋਂ ਟਿੱਪ ਕੇ ਲਿਆਂਦੀ ਕਰਮ ਵਾਲੀ।
ਹਾਂ
ਚਲੋ ਅੱਜ ਹੀ ਅਜੇ ਆਈ ਆ, ਗੱਡੀਆਂ ਗੁੱਡੀਆਂ ਡੰਗਰਾਂ ਉਹਦਾ ਮਾੜਾ ਮੋੜ ਕਰ ਜਾਂਦਾ।
ਹਾਂ, ਬਿਲਕੁਲ। ਅੱਗੇ ਸੈਕਿੰਡ ਨੰਬਰ ਤੇ ਗੁਰਲਾਲ ਇੱਧਰ ਇੱਕ ਆਪਣੇ ਕੋਲ ਵਹਿੜ ਖੜੀ ਆ।
ਹਾਂਜੀ, ਇਹ ਵੀ ਸੰਧੂ ਸਾਹਿਬ ਪੀਸਤਾ ਹੀ ਆ, ਪਹਿਲਾ ਸੂਆ ਵੱਛੀ ਸੂਈ ਪਰਸੋਂ ਦੀ ਏ, ਮਗਰ ਵੱਛਾ ਵਾ, 13 ਤੋਂ 14 ਲੀਟਰ ਠੰਡਾ ਬੋਲਾ ਹੋਊਗਾ ਜਿਹੜਾ ਆਪਾਂ ਚਵਾ ਦੇਣਾ ਘਰੋਂ ਸੰਧੂ ਸਾਹਿਬ।
ਹਾਂਜੀ ਹਾਂਜੀ, 13-14 ਲੀਟਰ। ਹਾਂ
ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ, ਕਰਮ ਵਾਲੀ ਨੂੰ ਮਗਰ ਵੱਛਾ ਜੇ, ਪਹਿਲਾ ਸੂਆ ਵੱਛੀ, ਇਹ ਵੀ ਛਿੱਗੀ ਜੇ, ਕੰਨੀਆਂ ਉਤਰੇ ਖਲੋਤੀਆਂ ਵਾ।
ਹਾਂ, ਠੀਕ ਆ ਜੀ।
ਹਾਂਜੀ, ਆ ਮਗਰ ਵੱਛਾ ਸੰਧੂ ਸਾਹਿਬ ਇਹ ਨਹੀਂ ਤੀਜਾ ਦਿਨ ਅੱਜ ਸੰਧੂ ਸਾਹਿਬ।
ਮਗਰ ਵੱਛਾ ਆ ਗਿਆ। ਅੱਜ ਦੂਜਾ ਦਿਨ ਫਿਰ ਸੂਈ ਨੂੰ, ਤੇ ਜਾਂ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, 13 ਤੋਂ 14 ਲੀਟਰ ਸੰਧੂ ਸਾਹਿਬ ਠੰਡਾ ਹੋਊਗਾ।
ਤੇ ਬੋਲਾ ਕਿੰਨਾ ਦੱਸਿਆ ਜੀ? ਠੀਕ ਆ ਜੀ।
ਹਾਂਜੀ, ਕੋਈ ਭੈਣ ਭਰਾ ਦੋ ਡੰਗ ਛੱਡ ਕੇ ਚਾਰ ਡੰਗ ਚੋਵੇ।
ਲਓ ਜੀ, 13-14 ਲੀਟਰ ਬੋਲੇ ਬੋਲਾ ਦੋਸਤੋ ਇਸ ਵਹਿੜ ਦੇ ਥੱਲੇ, ਨੋਕਲਾ ਥਣ, ਠੀਕ ਆ ਜੀ। ਬਾਕੀ ਤੁਹਾਨੂੰ ਇੱਕ ਵਾਰੀ ਲਾਗਿਓਂ ਆਪਾਂ ਦਿਖਾ ਦਿੰਦੇ ਆ, ਕੋਈ ਮੇਰਾ ਵੀਰ ਇਹ ਨਾ ਆਖੇ ਵੀ ਕੋਈ ਹਨਾ ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਵੀ ਥਣ ਪਤਾ ਨਹੀਂ ਹੱਥੀ ਦੇ ਵਿੱਚ ਚਵਾਈ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਆਹ ਵੇਖੋ,
ਅਜੇ ਸੰਧੂ ਸਾਹਿਬ ਪਸਮ ਕੇ ਕਰਮ ਵਾਲੀ ਹੋਰ ਕਰ ਜਾਂਦੀ ਥਣ।
ਹਾਂ
ਹਾਂਜੀ,
ਠੀਕ ਹੈ ਜੀ, ਆਹ ਵੇਖੋ।
ਲਓ ਵੀ ਗੁਰਲਾਲ ਸਿਆਂ, ਖੋਲ ਬਈ ਵੀਰ। ਲਓ ਵੀ ਦੋਸਤੋ, ਪਹਿਲਾ ਸੂਆ ਪਲੂਣ ਇਹ ਵੈੜ ਸੂਈ ਆ, ਬੱਚਾ ਮਗਰ ਆ, ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ ਕੋਈ 12 13 ਲੀਟਰ ਬੋਲੇ ਤੋਂ ਸਟਾਰਟਿੰਗ ਹੀ ਆ, ਠੀਕ ਆ ਜੀ। ਅੱਜ ਤੀਜੇ ਦਿਨ ਦੇ ਦੌਰਾਨ ਆਹ ਵੇਖੋ, ਇੱਕ ਸਾਰ ਬਿਲਕੁਲ ਪੱਧਰ ਵਿਖਾਲਾ। ਲੇਵੇ ਦੀ ਗੱਲ ਕਰੀਏ, ਇੱਕ ਸਾਰ ਲੇਵਾ, ਰੰਗ ਪ੍ਰਿੰਟ ਜਿਵੇਂ ਯਾਰ ਸ਼ਹਿਰ ਦੇ ਵਿੱਚ ਆਪਾਂ ਵਹਿੜਾਂ ਦੇਖਦੇ ਆ, ਯਾਰ ਸ਼ਹਿਰ ਦੇ ਵਿੱਚ ਮੇਰਾ ਭਰਾ ਤੁਸੀਂ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ ਜੀ। ਕੋਈ ਥੋੜਾ ਬਹੁਤਾ ਆਪਦੀ ਸਮਝ ਨਾਲ ਕੋਈ ਕ੍ਰਾਸ ਮੰਨ ਲਏ ਵਿੱਚ, ਤੇ ਬਾਕੀ ਰੰਗ ਪ੍ਰਿੰਟ ਡੱਬੀ ਲਾਲ ਤੇ ਚਿੱਟੀ ਆ, ਠੀਕ ਆ।
ਸੰਧੂ ਸਾਹਿਬ ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਹਾਂ,
ਕੋਈ ਦੂਰੋਂ ਭੈਣ ਭਰਾ ਮੰਗਾਉਂਦਾ ਤੇ ਇੱਕ ਡੰਗ ਵੀਡੀਓ ਕਾਲ ਤੇ ਚੋਵੇ, ਦੂਜੇ ਡੰਗ ਆਪਦੇ ਘਰ ਮੰਗਾ ਕੇ ਐ ਤਸੱਲੀ ਨਾਲ ਚੋ ਕੇ ਤੇ ਫੇਰ ਰੁਪਈਏ ਦੇਵੇ।
ਆ ਲੈ ਵੱਛੀ ਸਾਫ ਸੁਥਰੀ ਹੈ ਗੁਰਲਾਲ ਜਿੰਨੀ ਆ, ਦੇਖੋ ਜੀ,
ਹਾਂਜੀ, ਬਹੁਤ ਸੋਹਣੀ ਸੰਧੂ ਸਾਹਿਬ। ਹਾਂਜੀ, ਕਰਮਾਂ ਵਾਲੀ।
ਠੀਕ ਆ ਜੀ। ਬਿਲਕੁਲ ਹਵਾਨਾ ਚੱਡਾ ਜਿਹੜਾ ਦੋਸਤੋ ਫਿਕਸ, ਤੇ ਬਾਕੀ ਟਿਕਾਣੇ ਤੇ ਹਵਾਨਾ ਚੱਡਾ ਬੰਦ ਲੇਵੇ ਦੀ ਆ ਕਰਮਾਂ ਵਾਲੀ। ਤੇ ਦੁੱਧ ਨਾਰਮਲੀ ਸਾਰੇ ਭਰਾ ਵੀ ਭਰਾ ਆਪਣੇ ਜਿੰਨੇ ਵੀ ਹੈਗੇ ਵੇਖ ਕੇ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਸੋ ਜਿੰਨਾ ਕੁ ਬੈਠ ਨੂੰ ਦੁੱਧ ਚਵਾਉਣਾ ਚਾਹੀਦਾ ਉਹ ਤੋਂ ਭੱਜਦੀ ਨਹੀਂ ਕਰਮਾਂ ਵਾਲੀ, ਠੀਕ ਆ।
ਸੰਧੂ ਸਾਹਿਬ 13 ਤੋਂ 14 ਲੀਟਰ ਜਿਹੜਾ ਹੈਗਾ ਉਹ ਆਪਾਂ ਚਵਾ ਕੇ ਦੇਵਾਂਗੇ, ਦੋ ਡੰਗ ਛੱਡ ਕੇ ਕੋਈ ਭੈਣ ਭਰਾ ਤਿੰਨ ਡੰਗ ਚੋਵੇ।
ਹਾਂ
ਹਾਂਜੀ, ਤੇ ਗਾਂ ਦੁੱਧ ਪਾਏ ਦਾ ਦੁੱਧ ਚਲੋ ਮੈਂ ਜ਼ਿਆਦਾ ਤੇ ਆਂਦਾ ਨਹੀਂ ਵੀ ਇਹਨੇ 20 ਕਰ ਜਾਣਾ 22 ਕਰ ਜਾਣਾ, ਦੁੱਧ 16 17 ਕਿਲੋ ਰਮਾਨਾ ਦੇਈ ਜਾਊਗੀ ਬੱਚੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਜੀ।
ਲੈ ਗੁਰਲਾਲ ਦਾ ਮੁੱਲ ਉਸ ਅਕੋਰਡਿੰਗ ਕਿੰਨਾ ਫਿਰ ਰਹੂਗਾ?
ਇਹ ਵੀ ਸੰਧੂ ਸਾਹਿਬ ਉਹਦੇ ਵਾਂਗੂ ਐਵੇਂ 60 65 ਮੰਗੀ ਜਾਈਏ ਫਾਇਦਾ ਨਹੀਂ, ਲਾਸਟ ਚੋਂ 55 ਚੋਂ ਛੋਟ ਛਪਾਣਾ ਜੀ।
ਹਾਂ 55 ਚ।
ਹਾਂਜੀ ਸੰਧੂ ਸਾਹਿਬ ਜੀ।
ਚਲੋ ਜੀ, ਲਓ ਵੀ 55,000 ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ। ਮੇਰਾ ਵੀਰ ਕੋਈ ਵੀ ਬਿਲਕੁਲ ਕੰਟੈਕਟ ਕਰ ਲੇ, 55,000 ਦੇ ਵਿੱਚੋਂ ਛੋਟ ਛੱਪਾ ਹੈ। ਸੋ ਬੱਚੀ ਚੰਗੀ ਆ, ਬੱਚਾ ਇਹਦਾ ਦਿਖਾ ਦਿੰਦੇ ਆ। ਗੁਰਲਾਲ ਕਿਹੜਾ ਬੱਚਾ ਇਹਦਾ?
ਤੇ ਆਵੇ ਸੰਧੂ ਸਾਹਿਬ।
ਲਓ ਜੀ, ਆਹ ਬੱਚਾ ਇਹਦਾ ਮੇਲ ਕਾਫ,
ਹਾਂਜੀ,
ਆਹ ਬੱਚਾ ਜੀ, ਠੀਕ ਆ ਜੀ। ਆਹ ਦੇਖੋ,
ਵਾਹਿਗੁਰੂ,
ਵੇਖੀ।
ਉੱਠ ਉੱਠ, ਠੰਡ ਵਾ ਨਾ। ਮੈਂ ਤੇ ਕਰਮ ਵਾਲਿਆ ਕਿਹਾ ਹੀ ਕੱਖ ਨਹੀਂ ਸੰਧੂ ਸਾਹਿਬ, ਆਪੇ ਹੀ ਮੈਂ ਤੇ ਇਹਨਾਂ ਨੂੰ ਆਪਦੇ ਬੱਚਿਆਂ ਨਾਲ ਵੱਧ ਕੇ ਸਮਝਦਾ, ਇਹਦੇ ਕਰਮ ਵਾਲੇ ਆਪੇ ਪੈਰ ਪੂਰ ਅੜ ਕੇ ਡੇ ਪਿਆ ਕਰੇ।
ਹਾਂ ਨਹੀਂ ਠੰਡ ਤਾਂ ਹੈਗੀ ਆ। ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਵੀ 55,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਬੱਚੀ ਤੁਸੀਂ ਦੇਖ ਲਈ ਆ। ਇੱਧਰ ਇੱਕ ਜਿਹੜੀ ਆਪਾਂ ਤੁਹਾਨੂੰ ਹੋਰ ਵੈੜ ਦਿਖਾ ਦਿੰਨੇ ਆ, ਸੂਈ ਸਵਾਈ ਆ, ਠੀਕ ਆ ਜੀ। ਕੱਦ ਵੱਡਾ, ਇੱਕ ਵਾਰੀ ਆਪਾਂ ਜ਼ਿਕਰ ਕਰ ਦਿੰਨੇ ਭੈਣ ਭਰਾਵਾਂ ਦੇ ਬਿਲਕੁਲ ਧਿਆਨ ਚ ਲਿਆ ਦਈਏ। ਕੱਦ ਵੱਡਾ, ਰੰਗ ਬਲੈਕ ਆ ਤੇ ਵਿੱਚ ਥੋੜੀਆਂ ਕਸਰਾਂ ਜਿਹੀਆਂ ਜਿਵੇਂ ਕਹਦੀਏ ਵਾਈਟ ਵੂਈਟ ਵਿੱਚ ਹੈਗੀ ਆ, ਠੀਕ ਆ ਜੀ, ਰੰਗ ਪ੍ਰਿੰਟ ਉਵੇਂ ਦਾ। ਤੇ ਇਹ ਗੁਰਲਾਲ ਸੂਆ ਕਿਵੇਂ ਕਿੰਨਵਾਂ ਸੂਈ ਵੀਰ?
ਇਹ ਸੰਧੂ ਸਾਹਿਬ ਚਲੋ ਆਪਾਂ ਤੇ ਦੂਜਾ ਕਰਕੇ ਲਈ ਆ, ਤੇ ਹੋ ਸਕਦਾ ਤੀਜਾ ਵੀ ਹੋਵੇ।
ਹਾਂ ਨਾ
ਇਹਨੂੰ ਸੰਧੂ ਸਾਹਿਬ ਅੱਜ ਪੰਜਵਾਂ ਕੇ ਛੇਵਾਂ ਦਿਨ ਸੂਈ ਨੂੰ ਆ, ਇਹਦੇ ਥੱਲੇ 15 ਲੀਟਰ ਬੋਲਾ ਤਿਆਰ ਹੋਊਗਾ।
ਹਾਂ ਹਾਂ
ਕੱਲ ਦਾ ਬੋਲਾ ਬੰਨ ਹੋ ਰਿਹਾ, ਦੁੱਧ ਤੇ ਚੜ ਗਈ, ਐਵੇਂ ਝੂਠ ਮਾਰੀ ਜਾਈਏ।
ਹਾਂ,
ਦੁੱਧ ਮਤਲਬ 15 ਕਿਲੋ ਦੇ ਥੱਲੇ ਠੰਡਾ ਹੋਊਗਾ ਤੇ ਦੁੱਧ 17 18 ਕਿਲੋ ਰਮਾਨਾ ਦੇ ਜੂਗੀ।
ਠੀਕ ਆ ਬਈ।
ਹਾਂਜੀ,
ਲਓ ਵੀ 15 ਕਿਲੋ ਹੋਣਾ ਅੱਜ ਦੋਸਤੋ 5-6 ਦਿਨਾਂ ਦੇ ਦੌਰਾਨ ਹੀ ਆ, ਠੀਕ ਆ ਜੀ। ਦੂਜਾ ਸੂਆ, ਬੱਚਾ ਹੀ ਆ ਨਾ ਮਗਰ ਇਹਦੇ, ਬੱਚੀ ਆ ਮਗਰ।
ਨਹੀਂ ਬੱਚੀ ਸੰਧੂ ਸਾਹਿਬ ਬਹੁਤ ਸੋਹਣੀ ਵੀਰੇ।
ਲਓ ਜੀ, ਬੱਚੀ ਮਗਰ ਆ।
ਹਾਂਜੀ ਹਾਂਜੀ।
ਤੇ ਅਗਲੇ ਪਿਛਲੇ ਥਣਾਂ ਦੀ ਵਿੱਥ ਵਿਰਲ ਕਿੰਨੀ ਕਾ? ਇਧਰੋਂ ਦੀਂਦੇ ਨੀ ਗਾ, ਗਿੱਠ ਗਿੱਠ ਤਾਂ ਵਿਰਲੀ ਇਹਦੇ।
ਆਹ ਵੇਖੋ।
ਜਿੱਥਾ ਬਹੁਤ ਸੰਧੂ ਸਾਹਿਬ।
ਨਹੀਂ ਨਹੀਂ, ਪਿਛਲੇ ਥਣ ਹੀ ਲੁਕੋ ਗਈ ਪੱਟਾਂ ਦੇ ਥਣ ਦੇ ਵਿਚਕਾਰ ਆ।
ਹਾਂਜੀ ਹਾਂਜੀ।
ਵਰਲੀ ਬੜੀ ਆ ਅਗਲੇ ਪਿਛਲੇ ਥਣਾਂ ਦੀ ਆ ਵੇਖੋ।
ਵੇਖੋ ਠੰਡੀ ਸੀਲੀਆਂ ਵੇਖੋ, ਸੀਲ ਸਲੱਗ ਪਸ਼ੂ।
ਲਓ ਜੀ, 15 15 16, 15 16 ਕਿਲੋ ਤੇ ਦੋਸਤੋ ਇਸ ਵਕਤ ਚੱਲਣ ਡਈ ਆ। ਕਰਮਾਂ ਵਾਲੀ ਦੇ ਬਿਲਕੁਲ ਥੱਲੇ ਹੁਣ ਜਿਹੜਾ ਦੁੱਧ ਹੀ ਬਣ ਗਿਆ ਸਮਝੋ, ਠੀਕ ਆ ਜੀ। ਬੌਲੇ ਤੋਂ ਬਾਹਰ ਆ, ਕੋਈ ਕੱਚਾ ਦੁੱਧ ਮੰਨ ਲੈ ਮੇਰਾ ਭਰਾ 5-6 ਦਿਨਾਂ ਦੇ ਦੌਰਾਨ। ਮਗਰ ਵੱਛੀ ਆ, ਕੱਦ ਵੱਡਾ, ਦੂਜਾ ਸੂਆ, ਠੀਕ ਆ ਜੀ। ਸੋ ਤੋਰਾ ਤੋਰਾ ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਚਲਾ ਕੇ ਤੋਰ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ।
ਤੋਰੇ ਸੰਧੂ ਸਾਹਿਬ ਤਿੰਨਾਂ ਵੈੜਾਂ ਦੇ ਘੋੜੀਆਂ ਵਰਗੇ ਮਾਰਦੀਆਂ ਛਾਲਾਂ ਕਰਮਾਂ ਵਾਲੀਆਂ ਦੇ।
ਹਾਂ
ਸੰਧੂ ਸਾਹਿਬ ਇਹ ਨਹੀਂ ਵੀ ਕਹਿ ਹੀ ਦੇਣਾ ਵਾ, ਕੋਈ ਭੈਣ ਭਰਾ ਮੈਂ ਦੇਣਾ ਵੀ ਚਲੋ ਸੂਈ ਸਵਾਈ ਆਪਦੀ ਤਸੱਲੀ ਕਰਕੇ ਦੋ ਤਿੰਨ ਡੰਗ ਖੜੇ।
ਆ ਆ ਬਿਲਕੁਲ।
ਹਾਂਜੀ, 14-15 ਲੀਟਰ ਠੰਡਾ ਹੀ ਬੋਲਾ ਹੋਊਗਾ ਸੰਧੂ ਸਾਹਿਬ।
ਆ
ਹਾਂਜੀ। ਆ ਕਰਮਾਂ ਵਾਲੀ, ਹਾਂ ਕਰਮਾਂ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਵਿਰਲਾ ਸਪੇਸਾਂ ਵੰਡਾ ਕਾਫੀ ਵਧੀਆ, ਠੀਕ ਆ ਜੀ। ਥਣ ਪੂਰਾ ਹੱਥੀ ਮੁੱਠੀ ਵਾਲਾ। ਸੋ 15 16 ਤੁਹਾਨੂੰ ਕਨਫਰਮ ਕਰਾ ਹੀ ਦਿੱਤਾ, ਦੁੱਧ ਬਣਨ ਲੱਗ ਪਿਆ, ਠੀਕ ਆ ਜੀ। ਸੋ ਕੱਦ ਵੱਡਾ ਵਹਿੜ ਦਾ, ਬਾਕੀ ਤੁਹਾਡੇ ਸਾਹਮਣੇ ਆ, ਤੋਰੇ ਤਾਰੇ ਤੋਂ ਤੁਸੀਂ ਵੇਖ ਲਓ। ਤੇ ਚਾਲ ਚੂਲ ਕਰਮਾਂ ਵਾਲੀ ਦੀ ਬਿਲਕੁਲ ਘੋੜੀਆਂ ਵਰਗੀ ਆ ਤੇ ਕੱਦ ਵੀ ਘੋੜੀਆਂ ਵਰਗਾ ਇਹਦਾ, ਠੀਕ ਆ ਜੀ। ਸੋ ਮਗਰ ਵੱਛੀ ਆ। ਲੈ ਵੀ ਗੁਰਲਾਲ, ਆਹ ਵੱਛੀ ਮਗਰ ਨਾ।
ਹਾਂਜੀ ਸੰਧੂ ਸਾਹਿਬ, ਆਹ ਵੱਛੀ ਜਾਵੇ।
ਲਓ ਜੀ, ਆਹ ਵੱਛੀ ਹੈ, ਠੀਕ ਆ। ਅੱਛਾ ਗੁਰਲਾਲ, ਮੁੱਲ ਬੜੀ ਕੀ ਡਿਮਾਂਡ ਆ?
ਮੁੱਲ ਸੰਧੂ ਸਾਹਿਬ ਛੋਟੇ ਛੋਟੇ ਹੀ ਅੱਜ, ਕੋਈ 70 ਨਹੀਂ, ਕੋਈ 75 ਨਹੀਂ, ਮੁੱਲ ਜੋ ਮਰਜ਼ੀ ਕਰੀਏ 65,000 ਚੋਂ ਮਾਨਤਾਨ ਕਰਾਂਗੇ।
ਆਹ 65,000 ਚੋਂ ਮੌਕੇ ਤੇ ਕਰੇਗਾ ਮਾਨਤਾਨ ਕਿ ਹੁਣੇ ਕਰ ਦੇਗਾ?
ਹਾਂਜੀ ਸੰਧੂ ਸਾਹਿਬ, ਮੈਂ ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, 2000 ਹੋਰ ਛੱਡ ਦਾਂਗੇ, 63,000 ਦੀ ਵੱਛੀ ਲਾਸਟ ਦੇਵਾਂਗੇ।
ਚਲੋ ਲਓ ਜੀ, 63,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਸੂਈ ਸਵਾਈ ਆ, ਬੇਫਿਕਰੀ ਆ, ਮਗਰ ਵੱਛੀ ਆ, ਜੇਰਾਂ ਜੂਰਾਂ ਪਈਆਂ ਸੀਗੀਆਂ ਕਰਮਾਂ ਵਾਲੀਆਂ, ਠੀਕ ਆ ਜੀ, ਠੰਡੀਆਂ ਧੀਰੀਆਂ ਨੇ।
ਬਿਨਾਂ ਮੰਗੇ ਤੋਂ ਚਵਾਈ ਸੰਧੂ ਸਾਹਿਬ, ਇਸ ਤਰ੍ਹਾਂ ਹੀ ਛੱਡ ਕੇ ਵੱਛੀ ਤੇ ਇੰਜੀ ਥੱਲੇ ਬਹਿ ਜਾਓ ਕਰਮਾਂ ਵਾਲੀ ਦੇ, ਇਹ ਨਹੀਂ ਵੀ ਲੱਤ ਲਾਊਗੀ, ਜਿੱਥੇ ਖਲੋਗੀ ਕਰਮਾਂ ਵਾਲੀ ਖਲੋਗੀ, ਜਿੰਨਾ ਚਿਰ ਚੋਈ ਨਾਲ ਲੱਤ ਨਹੀਂ ਲਾਉਂਦੀ ਕਿਸੇ ਬੰਨੇ।
ਹਾਂ ਅਸੀਂ ਵੀ ਸਲੱਗ ਪਸ਼ੂ ਆ, ਸਭ ਤੋਂ ਵੱਡੀ ਗੱਲ।
ਬਿਲਕੁਲ ਸੰਧੂ ਸਾਹਿਬ, ਹਾਂਜੀ ਹਾਂਜੀ
ਹਾਂ ਲਓ ਵੀ ਠੀਕ ਆ ਜੀ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ, ਬਾਕੀ ਅੱਗੇ ਖੁਸ਼ੇ ਆ ਤੁਹਾਡੇ, ਠੀਕ ਆ ਜੀ। ਕੋਈ ਮੇਰਾ ਭਰਾ ਪਾ ਵੀ ਸਕਦਾ।
ਹਾਂਜੀ ਹਾਂਜੀ
ਤੇ ਵੈੜ ਬੜੀ ਠੰਡੀ ਧੀਰੀ ਆ, ਸੀਲ ਸਲਾਗਾ, ਤੇ ਰੇਟ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਵਿੱਚੋਂ 2000 ਛੋਟ ਆ, 65,000 ਦਿਓ, 63,000 ਦੀ ਮਿਲ ਜੂਗੀ। ਸੋ ਇਹ ਅੱਜ ਨਗ ਨੇ ਵੀਰ ਗੁਰਲਾਲ ਦੇ ਇਸ ਕਿੱਲੇ ਤੇ। ਸੋਏ ਸੋਏ ਪਸ਼ੂਆਂ ਦੀ ਗਿਣਤੀ 2 ਆ ਤੇ ਇੱਕ ਗੱਬਣ ਵੈੜ ਤੁਹਾਨੂੰ ਦਿਖਾਈ ਆਪਾਂ ਸਟਾਰਟਿੰਗ ਤੋਂ। ਪੂਰੀ ਨਿੱਗਰ ਪਿੰਡੇ ਦੇ ਵਿੱਚ ਆ, ਚੰਗੇ ਸੋਹਣੇ ਨਿੱਗਰ ਹਵਾਨੇ ਚੱਡੇ ਦੇ ਵਿੱਚ ਆ।
ਹਾਂਜੀ ਹਾਂਜੀ।
ਸੋ ਸਾਫ ਸੁਥਰੇ ਪਸ਼ੂ ਆ। ਰਿਕੁਐਸਟ ਆਪਣੀ ਹੁੰਦੀ ਆ ਵੀ ਇੱਥੇ ਸਾਰੇ ਭੈਣ ਭਰਾਵਾਂ ਨੂੰ ਆਣ ਕੇ ਤਸੱਲੀ ਕਰਨੀ ਆ ਜਾਂ ਆਨਲਾਈਨ ਮੰਗਾਉਣਾ, ਉਹ ਤੁਹਾਡਾ ਡਿਸੀਜਨ ਆ, ਜਿਵੇਂ ਵੀ ਕਿਸੇ ਭਰਾ ਨੂੰ ਚੰਗਾ ਲੱਗਦਾ, ਠੀਕ ਆ ਜੀ। ਲੈ ਵੀ ਗੁਰਲਾਲ, ਹੋਰ ਕੋਈ ਗੱਲਾਂ ਬਾਤਾਂ?
ਬਸ ਚੜ੍ਹਦੀ ਕਲਾ ਸੰਧੂ ਸਾਹਿਬ, ਆ ਵੇਚ ਲਈਏ ਮਾਲ ਫਿਰ ਲਿਆਉਣੇ ਮਹਾਰਾਜ ਦੀ ਮਿਹਰ ਨਾਲ ਪਸ਼ੂ ਹੋਰ।
ਹਾਂ, ਇਸੇ ਤਰ੍ਹਾਂ ਹੀ ਚਲੋ ਮਾਲਕ ਸੁੱਖ ਰੱਖੇ।
ਹਾਂਜੀ ਹਾਂਜੀ
ਰੂਟੀਨ ਦੇ ਵਿੱਚ ਤੁਹਾਡੇ ਕੋਲ ਪਸ਼ੂ ਹੁਣ ਤੀਜੇ ਚੌਥੇ ਦਿਨ ਚਲੋ ਮਾਲ ਆਈ ਜਾਈ ਜਾਂਦਾ।
ਸੰਧੂ ਸਾਹਿਬ, ਲੋਕਲ ਹੀ ਵਿਕ ਜਾਂਦੇ ਮਹਾਰਾਜ ਦੀ ਮਿਹਰ ਨਾਲ। ਅੱਜ ਵੀਡੀਓ ਪਾ ਦੀ ਨਾ ਆਪਾਂ ਮੰਨ ਲਓ, ਇਹ ਵੀਡੀਓ ਤੇ ਹੀ ਮਹਾਰਾਜ ਦੀ ਮਿਹਰ ਨਾਲ ਕਈ ਪਸ਼ੂ ਆਉਂਦੇ ਤੇ ਕਈ ਵਿਕ ਜਾਂਦੇ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਆ ਗੁਰਲਾਲ, ਇੱਕ ਨੰਬਰ ਵੀਰ ਕਰ ਸਾਂਝਾ ਆਪਣਾ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ, ਲਓ ਦੋਸਤੋ, ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਕਾਲ ਕਰ ਲਿਓ। ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਬਾਕੀ ਜਦੋਂ ਵੀ ਪਸ਼ੂ ਨਵੇਂ ਆਉਂਦੇ ਆ, ਠੀਕ ਹੈ ਜੀ, ਅਪਡੇਟ ਆਪਾਂ ਦੇ ਦਈਦੀ ਆ, ਬਿਲਕੁਲ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕਰ ਦਿੰਦੇ ਆ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।